ਸਾਡਾ ਪੰਜਾਬ ਇੱਕੀਵੀਂ ਸਦੀ ਦੇ ਵਿੱਚ ਕਿਹੜੇ ਰਾਹ ਪੈ ਗਿਆ ਤੇ ਇੱਥੋਂ ਦੇ ਲੋਕ ਹੈ ਜਿਹੜੇ ਪੜ੍ਹੇ ਲਿਖੇ ਹੈ ਤੇ ਖਾਸ ਕਰਕੇ ਪੰਜਾਬ ਪੰਜਾਬੀਅਤ ਨੂੰ ਇੱਕ ਬਹੁਤ ਵੱਡਾ ਤੋਹਫਾ ਮਿਲਿਆ ਹੋਇਆ ਹੈ, ਤੋਹਫਾ ਹੀ ਕਹਿ ਸਕਦੇ ਹਾਂ ਕਿ ਸਾਨੂੰ ਜਾਣਕਾਰੀ ਦੇਣ ਵਾਸਤੇ ਗੁਰਬਾਣੀ ਮਿਲੀ ਹੋਈ ਹੈ। ਉਸ ਦੇ ਬਾਵਜੂਦ ਵੀ ਅਸੀਂ ਕਿਹੜੇ ਰਾਹ ਪਏ ਹੋਏ ਹਾਂ। ਸ਼ਨੀਵਾਰ, ਹਰ ਸ਼ਨੀਵਾਰ ਨੂੰ ਪੰਜਾਬ ਦੇ ਜਿਹੜੇ ਲੋਕ ਹੈ ਉਹ ਇੱਕ ਕਰੋੜ ਰੁਪਈਏ ਦੇ ਆ ਸੌਰੀ ਸੌ ਕਰੋੜ ਰੁਪਈਏ ਦੇ, ਇੱਕ ਕਰੋੜ ਨਹੀਂ, ਸੌ ਕਰੋੜ ਰੁਪਈਏ ਦੇ ਨਿੰਬੂ ਤੇ ਮਿਰਚਾਂ ਚੜ੍ਹਾ ਦਿੰਦੇ ਆ। ਕੋਈ ਬੱਸ 'ਚ ਬੰਨ੍ਹੀ ਫਿਰਦਾ ਹੈ, ਕੋਈ ਗੱਡੀ ਨਾਲ ਬੰਨ੍ਹੀ ਫਿਰਦਾ ਹੈ, ਕੋਈ ਆਪਣੀ ਦੁਕਾਨ ਚਲਾਈ ਫਿਰਦਾ ਹੈ। ਉਹਦਾ ਮਤਲਬ ਇਹ ਨਹੀਂ ਕਿ ਤੁਹਾਡੇ ਗ੍ਰਹਿ ਟਲ ਜਾਣਗੇ। ਉਹਦਾ ਜਿੰਨੇ ਮੈਂ ਕਈ ਦੁਕਾਨਦਾਰਾਂ ਦੇ ਦੇਖੇ, ਕਈ ਬੱਸਾਂ 'ਚ ਦੇਖੇ, ਮੈਂ ਪੁੱਛਿਆ ਵੀ ਇਹਦਾ ਮਤਲਬ ਕੀ ਹੈ, ਉਹ ਕਹਿੰਦੇ ਇੱਕ ਭਾਈ ਜਿਹਾ ਆਉਂਦਾ ਹੁੰਦਾ ਜੀ, ਨਿੰਬੂ ਟੰਗ ਜਾਂਦਾ, ਵੀਹ ਰੁਪਏ ਸਾਥੋਂ ਲੈ ਜਾਂਦਾ। ਮਤਲਬ ਪਤਾ ਕਿਸੇ ਨੂੰ ਨਹੀਂ ਵੀ ਉਹਦਾ ਮਤਲਬ ਕੀ ਹੈ। ਜੇ ਮੈਂ ਤੁਹਾਨੂੰ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ ਵੀ ਜੇ ਹਰੀ ਮਿਰਚ ਰੋਟੀ ਨਾਲ ਬੰਦਾ ਖਾਵੇ ਤਾਂ ਉਹਦਾ ਜਿਹੜਾ ਬੀ ਹੈ, ਬੀਜ, ਉਹ ਡਾਈਜੈਸਟਿਵ ਸਿਸਟਮ ਦੇ ਵਿੱਚੋਂ ਪੰਦਰਾਂ ਦਿਨ ਪੇਟ ਚੋਂ ਬਾਹਰ ਨਹੀਂ ਜਾਂਦਾ ਤੇ ਪੇਟ ਨੂੰ ਸਾਫ਼ ਸੁਥਰਾ ਰੱਖਦਾ। ਤੇ ਨਿੰਬੂ ਵੀ ਇੱਕ ਮਨ ਨੂੰ ਸ਼ਾਂਤੀ ਦੇਣ ਵਾਲਾ ਔਸ਼ਧੀ ਹੈ, ਜੇ ਆਪਾਂ ਉਹਨੂੰ ਨਿਚੋੜ ਕੇ ਪਾਣੀ ਵਿੱਚ ਪੀਏ, ਮੋਟਾਪਾ ਨਹੀਂ ਹੋਣ ਦਿੰਦਾ ਔਰ ਹਰ ਚੀਜ਼ ਨੂੰ ਹਜਮ ਕਰਦਾ। ਇਹ ਮਤਲਬ ਚੀਜ਼ਾਂ ਤਾਂ ਇਸ ਕੰਮ ਵਾਸਤੇ ਬਣੀਆਂ ਸੀ ਕਿ ਜਿਹੜੀ ਮਿਹਦੇ ਦੇ ਵਿੱਚ ਗੈਸ ਨਹੀਂ ਬਣਨ ਦਿੰਦਾ ਨਿੰਬੂ। ਜਦੋਂ ਆਪਾਂ ਨਰਮਿਆਂ ਤੇ ਸਪਰੇਅ ਕਰਦੇ ਸੀ ਤਾਂ ਉਦੋਂ ਲੂਣ ਪਾ ਕੇ ਤੇ ਨਿੰਬੂ ਪਾ ਕੇ ਪੀਂਦੇ ਜਿਹੜੇ ਸਾਡੇ ਬਜ਼ੁਰਗ ਸੀਗੇ, ਕਿਉਂਕਿ ਉਹ ਐਸਿਡ ਨੂੰ ਬਣਨ ਨਹੀਂ ਦਿੰਦਾ ਸੀ। ਤੇ ਉਹਦੀ ਘਬਰਾਹਟ ਨਾਲ ਉਹ ਗੈਸ ਜਦੋਂ ਆਪਾਂ ਢੋਲੀਆਂ ਲਾਉਂਦੇ ਸੀ ਤਾਂ ਉਹ ਅੰਦਰ ਜਾਂਦੀ ਸੀ, ਤਾਂ ਪੇਟ 'ਚ ਗੈਸ ਬਣਦੀ, ਉਹ ਦਿਮਾਗ ਨੂੰ ਚੜ੍ਹ ਜਾਂਦੀ ਤੇ ਬੰਦੇ ਨੂੰ ਸਪਰੇਅ ਚੜ੍ਹ ਜਾਂਦੀ ਤੇ ਉਹਦੀਆਂ ਜਿਹੜੀਆਂ ਅੱਖਾਂ ਦੀਆਂ ਫੁੱਲੀਆਂ ਉਹ ਫੁੱਲ ਜਾਂਦੀਆਂ ਸੀਗੀਆਂ। ਤੇ ਇਹ ਨਿੰਬੂ ਜਿਹੜਾ ਬਹੁਤ ਵੱਡੀ ਔਸ਼ਧੀ ਹੈ। ਇਹ ਹੁਣ ਪਤਾ ਨਹੀਂ ਕਿਹਨੇ ਪਿਰਤ ਪਾਈ ਹੈ। ਜਦੋਂ ਆਪਾਂ ਸੌ ਕਰੋੜ ਰੁਪਏ ਦੇ ਹਰ ਸ਼ਨੀਵਾਰ ਨਿੰਬੂ ਤੇ ਮਿਰਚਾਂ ਚੜ੍ਹਾ ਸਕਦੇ ਹਾਂ, ਤੇ ਗੁਰਬਾਣੀ ਇਹਨਾਂ ਚੀਜ਼ਾਂ ਨੂੰ ਭੰਡਦੀ ਹੈ, ਕਬਰਾਂ ਨੂੰ ਭੰਡਦੀ ਹੈ, ਮੜੀਆਂ ਮਸਾਰੀਆਂ ਨੂੰ ਭੰਡਦੀ ਹੈ। ਨਾ ਕੋਈ ਇਹੋ ਜਿਹਾ ਜੰਤਰ ਮੰਤਰ ਤੰਤਰ ਹੈ ਕਿ ਜਿਹੜਾ ਕਿਸੇ ਬੰਦੇ ਦਾ ਨੁਕਸਾਨ ਕਰ ਦੇਵੇ। ਨੁਕਸਾਨ ਅਸੀਂ ਆਪਣੇ ਆਪ ਕਰਦੇ ਹਾਂ। ਜੇ ਗਵਾਂਢੀ ਨੇ ਕੋਠੀ ਪਾ ਲਈ ਤਾਂ ਨਾਲ ਦੇ ਨੂੰ ਬੁਖਾਰ ਚੜ੍ਹ ਜਾਂਦਾ ਵੀ ਆਪਾਂ ਵੀ ਉੱਚੀ ਕਰਕੇ ਪਾਈਏ। ਨਾਲ ਦਾ ਗੱਡੀ ਲਿਆਇਆ ਤਾਂ ਆਪਾਂ ਨੂੰ ਵੀ ਟੈਨਸ਼ਨ ਪੈ ਜਾਂਦੀ ਵੀ ਲੈ ਕੇ ਆਈਏ। ਨਾਲ ਦੇ ਦਾ ਕੋਈ ਬੱਚਾ ਨੌਕਰੀ ਤੇ ਲੱਗ ਗਿਆ ਤਾਂ ਉਹਨੂੰ ਟੈਨਸ਼ਨ ਪੈ ਜਾਂਦੀ ਹੈ, ਜਾਂ ਨਾਲ ਦਾ ਕੋਈ ਕੱਪੜੇ ਲਿਆਇਆ ਤਾਂ ਉਹਨੂੰ ਪੈ ਜਾਂਦੀ ਹੈ। ਨਾਲ ਦੇ ਨੇ ਵਿਆਹ ਧਰ ਲਿਆ ਤਾਂ ਉਹ ਹੋ ਜਾਂਦਾ ਵੀ ਆਪਾਂ ਵੀ ਯਾਰ ਜਗ੍ਹਾ ਭਾਲੀਏ। ਆਪਾਂ ਇੱਕ ਸਿਰਫ ਸਰੀਕੇ ਕਰਕੇ ਤੇ ਮਗਰ ਲੱਗ ਕੇ ਮਰੇ ਹੋਏ ਆ। ਤੇ ਜੇ ਉਹਨੇ ਹੁਣ ਕੋਈ ਕਾਰਜ ਕਰ ਲਿਆ ਤਾਂ ਉਹਦਾ ਸੈੱਟ ਹੋ ਗਿਆ, ਤਾਂ ਫਿਰ ਆਪਾਂ ਜਾਂਦੇ ਹਾਂ ਜੋਤਸ਼ੀਆਂ ਕੋਲੇ, ਮੰਤਰਾਂ ਜੰਤਰਾਂ ਵਾਲਿਆਂ ਕੋਲੇ ਹੋਰ। ਤੇ ਇਹ ਜਿੰਨੇ ਚੈਨਲ ਸਾਰੇ ਸ਼ਾਮ ਨੂੰ ਇਹ ਆਹ ਚੀਜ਼ਾਂ ਚਲਾਉਂਦੇ ਆ, ਲੋਕਾਂ ਨੂੰ ਭਰਮਾਂ ਦੇ ਵਿੱਚ ਪਾਉਂਦੇ ਆ। ਕਿਉਂਕਿ ਜਿਹੜੀ ਕੋਈ ਸੱਚਾਈ ਹੈ, ਜੇ ਆਪਾਂ ਕਿਸੇ ਨੂੰ ਸੱਚਾਈ ਬਿਆਨ ਕਰੀਏ, ਉਹਨੂੰ ਘੱਟ ਲੋਕ ਵੇਖਦੇ ਆ, ਉਹਨੂੰ ਘੱਟ ਲੋਕ ਵੇਖਦੇ ਆ। ਝੂਠ ਨੂੰ, ਝੂਠ ਦੇ ਪਲੰਦੇ ਨੂੰ ਲੋਕ ਸੁਣਦੇ ਵੀ ਬਹੁਤ ਹੈ ਤੇ ਵੇਖਦੇ ਵੀ ਬਹੁਤ ਹੈ ਤੇ ਅਪਣਾਉਂਦੇ ਵੀ ਬਹੁਤ ਹੈ। ਹੁਣ ਸ਼ਰਾਬ ਦੇ ਬੋਤਲ ਦੇ ਉੱਤੇ ਲਿਖਿਆ ਹੁੰਦਾ ਹੈ ਕਿ ਸ਼ਰਾਬ ਪੀਣੀ ਸਿਹਤ ਲਈ ਨੁਕਸਾਨਦੇਹ ਹੈ, ਲਿਖਿਆ ਹੋਇਆ ਉਹਦੇ ਤੇ। ਸਿਗਰਟ ਤੇ ਲਿਖਿਆ ਹੋਇਆ ਕਿ ਕੈਂਸਰ ਪੈਦਾ ਕਰ ਸਕਦੀ ਹੈ। ਪਰ ਸਾਡੇ ਲੋਕ ਹੈ ਜਿਹੜੇ ਉਹ ਲਾਈਨ 'ਚ ਲੱਗ ਕੇ ਲੈਂਦੇ ਆ ਇਹ ਚੀਜ਼ ਨੂੰ। ਤੇ ਦੁੱਧ ਦੀ ਬੋਤਲ ਹੈ, ਦੁੱਧ ਨਹੀਂ ਪੀਣਾ, ਘਿਓ ਨਹੀਂ ਖਾਣਾ। ਉਹ ਉਹ ਜਿਹੜੀ ਚੀਜ਼ ਦੇ ਉੱਤੇ ਲਿਖਿਆ ਹੋਇਆ ਵੀ ਸਰੀਰ ਵਾਸਤੇ ਤਾਕਤ ਦਿੰਦੀ ਹੈ ਜਾਂ ਸਰੀਰ ਨੂੰ ਹਰਬਲ ਰੱਖਦੀ ਹੈ, ਤਾਂ ਅਸੀਂ ਉਹ ਚੀਜ਼ ਨੂੰ ਕਦੇ ਵੀ ਖਾਂਦੇ ਨਹੀਂ। ਇਹ ਸਾਡੀ ਫਿਤਰਤ ਹੈ। ਇੱਕ ਦੂਸਰੀ ਦੂਸਰੀ ਸਾਡੀ ਇਹ ਹੈ ਵੀ ਬੇਰੁੱਤੀਆਂ ਚੀਜ਼ਾਂ ਅਸੀਂ ਮੌਸਮੀ ਚੀਜ਼ਾਂ ਨਹੀਂ ਲੈਂਦੇ, ਬੇਰੁੱਤੀਆਂ ਚੀਜ਼ਾਂ ਜਿਹੜੀਆਂ ਸਟੋਰਾਂ 'ਚ ਪਈਆਂ ਫਿਰ ਉਹ ਲਿਆਉਣੇ ਆ। ਗਰਮੀਆਂ 'ਚ ਗਾਜਰਾਂ ਭਾਲਦੇ ਨੇ ਤੇ ਸਿਆਲ 'ਚ ਠੰਡ 'ਚ ਗਰਮੀ ਵਾਲੀਆਂ ਚੀਜ਼ਾਂ ਨੂੰ ਅਪਣਾਉਂਦੇ ਆ। ਇਹ ਇਹ ਵੀ ਸਾਡੀ ਫਿਤਰਤ ਹੈ। ਦੂਸਰੀ, ਜਦੋਂ ਕੋਈ ਚੀਜ਼ ਮਹਿੰਗੀ ਹੋ ਜਾਂਦੀ ਹੈ ਫਿਰ ਉਹਨੂੰ ਲੈਣ ਭੱਜਦੇ ਆ ਵੀ ਛੇਤੀ ਮੁੱਕ ਨਾ ਜਾਵੇ, ਪਤਾ ਨਹੀਂ ਕੋਈ ਇਹੋ ਜਿਹਾ ਕਾਲ ਨਾ ਪੈ ਜੇ, ਉਹ ਹੋਰ ਮਹਿੰਗੀ ਹੋ ਜਾਂਦੀ ਹੈ। ਇਹ ਵੀ ਸਾਡੀ ਫਿਤਰਤ ਹੈ। ਇਸ ਕਰਕੇ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਗੁਰਬਾਣੀ ਦਿੱਤੀ ਹੈ। ਇੱਕ ਪੰਜਾਬ ਬਹੁਤ ਵੱਡੇ ਕਰਮਾਂ ਵਾਲਾ ਹੈ, ਜਿਹਦੀ ਤਿੰਨ ਕਰੋੜ ਦੀ ਲਗਭਗ ਆਬਾਦੀ ਹੈ, ਤੇਰਾਂ ਹਜ਼ਾਰ ਪਿੰਡ ਹੈ, ਇੱਕ ਸੌ ਸਤਵੰਜਾ ਸ਼ਹਿਰ ਕਸਬੇ ਹੈ, ਤੇ ਅਸੀਂ ਉਸ ਚੀਜ਼ ਨੂੰ ਅਪਣਾਉਂਦੇ ਨਹੀਂ। ਇਹ ਇਹ ਕਿਸੇ ਕਿਸੇ ਦੇ ਹਿੱਸੇ ਆਉਂਦੀ ਹੈ, ਪਰ ਭਾਰਤ ਦੇ ਪੂਰੇ ਭਾਰਤ ਦੇ ਵਿੱਚੋਂ ਪੰਜਾਬ ਕਰਮ ਕਾਂਡਾਂ 'ਚ ਪਹਿਲੇ ਨੰਬਰ ਤੇ ਆਇਆ। ਨਿੰਬੂ ਟੰਗਣੇ, ਮਿਰਚਾਂ ਨਾਲ ਬੰਨ੍ਹ ਕੇ ਟੰਗਣੀਆਂ, ਖਾਣੀਆਂ ਨਹੀਂ, ਖਾਣੀ ਤਾਂ ਡਾਕਟਰ ਦੀ ਦਵਾਈ ਹੈ, ਪਕੌੜੀਆਂ ਵਾਂਗੂ ਖਾਂਦੇ ਆ ਬੈੱਡ ਤੇ, ਜਿਹਦੇ ਕੋਲ ਘਰੇ ਮਰਜ਼ੀ ਜਾ ਵੜੋ, ਵੀਹ ਪੱਤੇ ਰੱਖੀ ਬੈਠਾ, ਦੁਪਹਿਰੇ ਖਾਣਾ ਜੀ ਮੈਂ, ਸ਼ਾਮ ਨੂੰ ਖਾਣਾ ਜੀ, ਆ ਇਹਦਾ ਖਾਣਾ ਮੈਂ, ਇਹਦਾ ਖਾਣਾ। ਉਹੀ ਮਿਰਚਾਂ ਜਿਹੜੀਆਂ ਦਸ ਗਿਆਰ੍ਹਵਾਂ ਨਿੰਬੂ ਟੰਗਦੇ ਹੋ ਤੁਸੀਂ ਗੱਡੀਆਂ 'ਚ, ਬੱਸਾਂ 'ਚ, ਘਰਾਂ 'ਚ, ਗੇਟਾਂ ਮੂਹਰੇ, ਦੁਕਾਨਾਂ 'ਚ, ਦਫ਼ਤਰਾਂ 'ਚ, ਜੇ ਇਹਨੂੰ ਤੁਸੀਂ ਖਾ ਲਓ ਤਾਂ ਮਤਲਬ ਤੁਹਾਨੂੰ ਇਹ ਫਾਇਦਾ ਪਹੁੰਚਾਊਗੀ। ਬਹੁਤ ਵੱਡੀ ਦੋਨੇ ਮਿਰਚ ਤੇ ਨਿੰਬੂ ਔਸ਼ਧੀ ਹੈ, ਕਿਉਂਕਿ ਅਸੀਂ ਐਕਸਟਰਨਲ ਜ਼ਿੰਦਗੀ ਜਿਉਣ ਵਾਲੇ ਹਾਂ, ਬਾਹਰੀ ਤੌਰ ਤੇ ਵੇਖਾ ਵਾਖੀ ਦੇ, ਅੰਦਰੂਨੀ ਨਹੀਂ। ਜੇ ਇਹਨਾਂ ਚੀਜ਼ਾਂ ਨੂੰ ਅਪਣਾਈਏ, ਅਸੀਂ ਖਾਈਏ, ਤਾਂ ਬਿਮਾਰੀ ਨੇੜੇ ਨਹੀਂ ਲੱਗਦੀ। ਕਿਉਂਕਿ ਜਿਹੜੇ ਇਹ ਜੋਤਸ਼ੀ ਹੁੰਦੇ ਨੇ ਜਾਂ ਤੰਤਰ ਮੰਤਰ ਜੰਤਰ ਕਰਦੇ ਨੇ, ਇਹਨਾਂ ਨੇ ਕੋਈ ਨਾ ਕੋਈ ਨਵਾਂ ਟਿਕਟ ਲੱਭਣਾ ਹੁੰਦਾ ਵੀ ਲੋਕਾਂ ਨੂੰ ਮਗਰ ਕਿਵੇਂ ਲਾਈਏ। ਇਸ ਕਰਕੇ ਜਿਹੜੀ ਚੀਜ਼ ਨੂੰ ਅਪਣਾਉਣੇ ਆ ਤਾਂ ਉਹਨੂੰ ਪਹਿਲਾਂ ਘੋਖਿਆ ਪਰਖਿਆ ਕਰੋ ਵੀ ਇਹਦਾ ਬੈਨੀਫਿਟ ਕੀ ਹੈ, ਕੀ ਫਾਇਦਾ ਹੈ। ਉਹ ਲਾਹ ਕੇ ਸੁੱਟ ਦਿੰਦਾ, ਨਵੇਂ ਟੰਗ ਜਾਂਦਾ, ਕਿੰਨਾ ਆਪਾਂ ਮਤਲਬ ਉਹਦਾ ਨੁਕਸਾਨ ਕਰ ਰਹੇ ਹਾਂ। ਫਿਰ ਆਪਾਂ ਕਹਿੰਦੇ ਯਾਰ ਮਹਿੰਗਾਈ ਆ ਗਈ। ਹੁਣ ਇਹਨੂੰ ਜੇ ਆਪਾਂ ਵੀਹ ਰੁਪਈਆਂ ਨਾਲ ਤੁਲਨਾ ਨਾ ਕਰੀਏ, ਵੀਹ ਰੁਪਈਆਂ ਤੁਲਨਾ ਨਾ ਕਰੀਏ, ਜਿਹੜੀ ਮਤਲਬ ਆਪਾਂ ਸੌ ਕਰੋੜ ਦੀ ਕਰੀਬ ਕਰੀਬ ਪਚਾਨਵੇਂ ਕਰੋੜ ਰੁਪਏ ਦੀ ਨਿੰਬੂ ਮਿਰਚ ਸ਼ਨੀਵਾਰ ਨੂੰ ਜਿਹੜੇ ਚੜਾਉਂਦੇ ਆ, ਜੇ ਉਹਦੀ ਤੁਲਨਾ ਕਰੀਏ ਤਾਂ ਕਿੰਨੀ ਮਹਿੰਗਾਈ ਇਸ ਚੀਜ਼ ਦੀ ਹੋਈ ਜਾਂਦੀ ਹੈ। ਫਿਰ ਆਪਾਂ ਕਹਿੰਦੇ ਯਾਰ ਇਹ ਚੀਜ਼ ਸਾਨੂੰ ਮਹਿੰਗੀ ਮਿਲਦੀ ਹੈ। ਖੋਪੇ ਹੈ, ਲੇਰ ਹੈ, ਸੂਇਆਂ ਦੇ ਵਿੱਚੋਂ ਆਮ ਮਿਲਣਗੇ, ਲਾਲ ਕੱਪੜੇ ਆਮ ਮਿਲਣਗੇ, ਕਿਤੇ ਕਿਸੇ ਨਾਲ ਬੰਨਿਆ ਹੋਊ, ਕਿਤੇ ਕਿਸੇ ਨਾਲ ਪਊਗਾ। ਇਸ ਕਰਕੇ ਇਹ ਜਿਹੜੇ ਲੋਕ ਹੈ ਇਹ ਧਾਰਮਿਕ ਭਾਵਨਾ ਨੂੰ ਭੜਕਾਉਂਦੇ ਆ, ਨਾ ਕਿ ਜਿਹੜਾ ਸਹੀ ਰਸਤੇ ਪਾਉਂਦੀ ਹੈ ਗੁਰਬਾਣੀ, ਸਹੀ ਰਸਤੇ ਪਾਉਂਦੀ ਹੈ, ਉਹ ਮਨੁੱਖ ਨੂੰ ਸਹੀ ਰਸਤੇ ਪਾਉਂਦੀ ਹੈ। ਉਹ ਤਾਂ ਭਿਉਂ ਭਿਉਂ ਕੇ ਬੰਦੇ ਤੇ ਜੁੱਤੀਆਂ ਮਾਰਦੀ ਹੈ ਵੀ ਭਾਈ ਤੂੰ ਆਹ ਗਲਤ ਕੰਮ ਕਰ ਰਿਹਾ ਹੈ। ਪਰ ਇਹ ਲੋਕ ਧਾਰਮਿਕ ਭਾਵਨਾ ਨੂੰ ਭੜਕਾ ਕੇ, ਲੋਕਾਂ ਨੂੰ ਹਾਈਪਨੋਟਾਈਜ਼ਮੈਂਟ ਕਰਕੇ, ਲੋਕਾਂ ਨੂੰ ਗੁੰਮਰਾਹ ਕਰਕੇ ਆਪਣੇ ਮਗਰ ਲਾ ਕੇ ਇੱਕ ਤੋਰੀ ਫੁਲਕਾ ਚਲਾਇਆ ਹੋਇਆ ਹੈ। ਜੇ ਕਿਸੇ ਬੰਦੇ ਦਾ ਨਿੰਬੂ ਟੰਗਣ ਨਾਲ ਜਾਂ ਮਿਰਚਾਂ ਟੰਗਣ ਨਾਲ ਕੋਈ ਫਾਇਦਾ ਹੋਇਆ ਤਾਂ ਮੇਰਾ ਵੀਰ ਕਮੈਂਟ 'ਚ ਜ਼ਰੂਰ ਦੱਸੇ। ਜੇ ਕਿਸੇ ਦਾ ਨਾਂ ਟੰਗਣ ਨਾਲ ਕੋਈ ਨੁਕਸਾਨ ਹੋਇਆ ਤਾਂ ਉਹ ਵੀ ਦੱਸੇ, ਫਿਰ ਆਪਾਂ ਨਿੰਬੂ ਵਾਲੇ ਨਾਲ ਗੱਲ ਕਰ ਲਾਂਗੇ। ਸੋ ਉਮੀਦ ਕਰਦੇ ਹਾਂ ਕਿ ਅਸੀਂ ਇਹਨਾਂ ਕਰਮ ਕਾਂਡਾਂ ਤੋਂ ਦੂਰ ਰਹੀਏ। ਸਾਨੂੰ ਬਹੁਤ ਵੱਡਾ ਖਜ਼ਾਨਾ ਮਿਲਿਆ ਹੋਇਆ ਗੁਰੂ ਸਾਹਿਬਾਨਾਂ ਦਾ, ਪੰਜ ਗੁਰੂਆਂ ਸਾਹਿਬਾਂ ਦੀ ਬਾਣੀ ਹੈ, ਤੀਹ ਭਗਤਾਂ ਭੱਟਾਂ ਦੀ ਵਿੱਚ ਬਾਣੀ ਦਰਜ ਹੈ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ। ਜੇ ਆਪਾਂ ਇਹਨੂੰ ਪੜ੍ਹੀਏ, ਦਸ ਮਿੰਟ ਲਾ ਕੇ ਜੇ ਇੱਕ ਤੁਕ ਤੇ ਵੀ ਅਮਲ ਕਰੀਏ ਤਾਂ ਮਤਲਬ ਬੰਦੇ ਦਾ ਜੀਵਨ ਹੈ ਜਿਹੜਾ ਬਹੁਤ ਸਫਲ ਹੋ ਸਕਦਾ ਹੈ। ਉਮੀਦ ਕਰਦੇ ਹਾਂ ਵੀ ਇਹਨਾਂ ਚੀਜ਼ਾਂ ਤੋਂ ਅਸੀਂ ਬਾਹਰ ਆਵਾਂਗੇ। ਅਸੀਂ ਨਿਰਜੀਵ ਚੀਜ਼ਾਂ ਜਿਹੜੀਆਂ ਦੁਬਾਰੇ ਪੈਦਾ ਹੋ ਜਾਂਦੀਆਂ ਉਹਨਾਂ ਨੂੰ ਵੀ ਕਰਮ ਕਾਂਡ ਦੇ ਵਿੱਚ ਪਾ ਲਿਆ। ਤੇ ਆਹ ਜਿਹੜੇ ਹੁਣ ਨਵਾਂ ਟ੍ਰੈਂਡ ਹੈਗਾ ਫੁੱਲਾਂ ਦਾ ਜਿਹੜਾ ਹੈਗਾ।
ਹਾਰ ਬਣਾ ਕੇ ਬੱਸਾਂ ਤੇ ਪਾਉਣਾ, ਗੱਡੀਆਂ 'ਚ ਪਾਉਣਾ, ਇਹ ਅਸਲ ਵਿੱਚ ਤਿਤਲੀਆਂ ਵਾਸਤੇ, ਪੰਛੀਆਂ ਵਾਸਤੇ ਜਾਂ ਜਿਹੜੇ ਛੋਟੇ ਛੋਟੇ ਜਾਨਵਰ ਹੈ ਉਹਨਾਂ ਵਾਸਤੇ ਇੱਕ ਉਹਨਾਂ ਦੀ ਖੁਰਾਕ ਸੀ, ਉਹਨਾਂ ਦੀ ਪੋਧ ਸੀ। ਆਪਾਂ ਉਹਨਾਂ ਨੂੰ ਨਸ਼ਟ ਕਰ ਦਿੰਦੇ ਹਾਂ। ਇੱਕ ਕਿੰਨਾ ਸੋਹਣਾ ਫੁੱਲ ਲੱਗਦਾ, ਉਹਨੂੰ ਆਪਾਂ ਤੋੜ ਦਿੰਦੇ ਹਾਂ। ਤੇ ਜੇ ਹੁਣ ਆਪਣਾ ਕੋਈ ਆਪਾਂ ਕਹਿ ਦਈਏ ਯਾਰ ਫਲਾਨਾ ਬੰਦਾ ਬਹੁਤ ਸੋਹਣਾ ਸੀ, ਤੇ ਉਹਦਾ ਆਪਾਂ ਗਲ ਵੱਢ ਦਈਏ, ਤਾਂ ਫਿਰ ਆਪਣੇ ਵਾਸਤੇ ਇੱਕ ਪਾਪ ਹੀ ਹੈ ਨਾ। ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਕਰਮ ਕਾਂਡ ਹੈ, ਇਹਨਾਂ ਚੀਜ਼ਾਂ ਨੂੰ ਹਰ ਧਰਮ ਦੇ ਲੋਕ ਭੰਡਦੇ ਹੈ, ਪਰ ਜਿਹੜੇ ਲੋਕ ਪਖੰਡਵਾਦ ਨੂੰ ਪੈਦਾ ਕਰਦੇ ਆ, ਭਰਮ ਵਿੱਚ ਪਾਉਣ ਵਾਲੇ ਆ, ਆਪਣੇ ਜਿਹੜੀ ਦੁਕਾਨਦਾਰੀ ਤੋਰੀ ਫੁਲਕਾ ਚਲਾਉਣ ਵਾਲੇ ਲੋਕ ਹੈ, ਇਹ ਸਾਡੇ ਪੰਜਾਬ ਨੂੰ ਖਾਸ ਕਰਕੇ ਗੁੰਮਰਾਹ ਕਰ ਰਹੇ ਆ। ਅੱਜ ਲੇਟੈਸਟ ਇਹ ਗੱਲ ਹੈ ਕਿ ਵੀਡੀਓ ਪਾਉਣ ਦਾ ਸਾਡਾ ਮੰਤਵ ਇਹ ਸੀਗਾ ਕਿ ਭਾਰਤ ਪੂਰੇ ਪੰਜਾਬ ਦੇ ਵਿੱਚੋਂ ਕਰਮ ਕਾਂਡਾਂ ਚੋਂ ਪਹਿਲੇ ਨੰਬਰ ਤੇ ਆ ਗਿਆ ਤੇ ਪੰਜਾਬ, ਇਕੱਲੇ ਪੰਜਾਬ ਦੇ ਵਿੱਚ ਕਰੀਬ ਕਰੀਬ ਪਚਾਨਵੇਂ ਕਰੋੜ, ਸੌ ਕਰੋੜ ਇੱਕ ਅਰਬ ਰੁਪਏ ਦੇ ਹਰ ਸ਼ਨੀਵਾਰ ਨੂੰ ਨਿੰਬੂ ਤੇ ਮਿਰਚਾਂ ਜਿਹੜੀਆਂ ਹਰੀਆਂ ਚੜਾਈਆਂ ਜਾਂਦੀਆਂ। ਇਹਦਾ ਭਾਈ ਫਾਇਦਾ, ਨੁਕਸਾਨ, ਇਹਦਾ ਕਾਰਨ ਕਿਉਂ ਚੜਾਇਆ ਜਾਂਦਾ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਧੰਨਵਾਦ।